ਪੰਜਾਬ 'ਚ ਨਸ਼ੇ ਦੀ ਭਿਆਨਕ ਸਮੱਸਿਆ ਹੈ। ਵਿਰੋਧੀਆਂ ਵੱਲੋਂ ਅਜਿਹੀ ਬਿਆਨਬਾਜ਼ੀ ਤੇ ਸੂਬਾ ਸਰਕਾਰ ਕਹਿੰਦੀ ਹੈ ਕਿ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਅਸਲ 'ਚ ਪੰਜਾਬ 'ਚ ਨਸ਼ਿਆਂ ਦੀ ਸਮੱਸਿਆ ਓਨੇ ਵੱਡੇ ਪੱਧਰ ਤੇ ਨਹੀਂ ਜਿੰਨੀ ਪ੍ਰਚਾਰਿਤ ਕੀਤੀ ਜਾਂਦੀ ਹੈ। ਕੁਝ ਦਿਨਾਂ ਪਹਿਲਾਂ ਨਸ਼ਿਆਂ ਦੇ ਮੁੱਦੇ ਤੇ ਬਣੀ ਡਾਕੂਮੈਂਟਰੀ ਫਿਲਮ ਦੀ ਸਕਰੀਨਿੰਗ ਤੇ ਕਾਂਗਰਸ ਦੇ ਉਪ ਪ੍ਰਧਾਨ ਰਾਹੁਲ ਗਾਂਧੀ ਪਹੁੰਚੇ ਸਨ। ਉਹਨਾਂ ਮੁੜ ਸੂਬਾ ਸਰਕਾਰ ਨੂੰ ਘੇਰਿਆ। ਸੂਬੇ ਦੇ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਨੇ ਚੁਣੌਤੀ ਦਿੱਤੀ ਕਿ ਯੂਥ ਕਾਂਗਰਸ ਦੇ ਵਰਕਰਾਂ ਦਾ ਡੋਪ ਟੈਸਟ ਕਰਵਾ ਲਓ, ਦਾਅਵਿਆਂ ਦਾ ਸੱਚ ਸਾਹਮਣੇ ਆ ਜਾਵੇਗਾ। ਪਰ ਇਸ ਦੇ ਉਲਟ ਜਲੰਧਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਤੇ ਸਾਬਕਾ ਓਲੰਪੀਅਨ ਪਰਗਟ ਸਿੰਘ ਨੇ ਮੰਨਿਆ ਕਿ ਪੰਜਾਬ 'ਚ ਨਸ਼ਿਆਂ ਦੀ ਸਮੱਸਿਆ ਵੱਡੇ ਪੱਧਰ ਤੇ ਹੈ।
ਜੇ ਉਹ ਕਹਿੰਦੇ ਬਹੁਤ ਹੈ, ਸਭ ਤੋਂ ਪਹਿਲੇ ਯੂਥ ਕਾਂਗਰਸ ਦਾ ਟੈਸਟ ਕਰਾ ਲੈਣ। ਜੇ ਜੇ ਉਹਨਾਂ 'ਚ ਬਹੁਤ ਨਿਕਲੇ, ਇਹਦਾ ਮਤਲਬ ਨਸ਼ਾ ਜ਼ਿਆਦਾ ਹੈ। ਐਵੇਂ ਝੂਠ ਬੋਲ ਬੋਲ ਕੇ ਬੋਲ ਬੋਲ ਕੇ ਪੰਜਾਬ ਨੂੰ ਬਦਨਾਮ ਕਰਨਾ, ਉਹੀ ਬਦਨਾਮ ਕਰਦਾ ਹੁੰਦਾ ਜਿਹੜਾ ਜਿਹਦੇ ਦਿਲ 'ਚ ਪਿਆਰ ਨਾ ਹੋਏ।
ਜਿਹੜਾ ਸਿਸਟਮ ਹੈ, ਉਹ ਵੀ ਤਾਂ ਕਰਪਸ਼ਨ ਦੇ ਵਿੱਚੋਂ ਹੀ ਆ ਨਾ। ਕਿਤੇ ਨਾ ਕਿਤੇ ਮੈਂ ਇਸ ਗੱਲ ਨਾਲ ਐਗਰੀ ਕਰਦਾ, ਕਿਉਂਕਿ ਜੇ ਕਿਤੇ ਜੇਲ੍ਹ ਚੋਂ ਵੀ ਨਸ਼ਾ ਮਿਲਦਾ ਹੈਗਾ, ਕਿਉਂਕਿ ਕਿਤੇ ਨਾ ਕਿਤੇ ਜ਼ਿੰਮੇਵਾਰੀ ਤਾਂ ਉਸ ਮਹਿਕਮੇ ਦੀ ਹੈਗੀ।